ਵਿਕਾਸ ਪੁਰਸ਼ ਦੇ ਵਜੂ ਮੰਨੇ ਜਾਂਦੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਪਿੰਡ-ਪਿੰਡ ਜਾ ਕੇ ਪੰਚਾਇਤਾਂ ਨੂੰ ਲੱਖਾਂ ਰੁਪਏ ਦੇ ਚੈੱਕ ਵੰਡੇ ਨੇ ਤੇ ਉਹਨਾਂ ਦੇ ਵੱਲੋਂ ਲਗਾਤਾਰੀ ਚੈੱਕ ਵੰਡੇ ਜਾ ਰਹੇ ਨੇ ਜਿੱਥੇ ਪਿੰਡ ਦੇ ਲੋਕ ਮੰਤਰੀ ਹਰਪਾਲ ਚੀਮਾ ਦਾ ਇਹ ਅੰਦਾਜ਼ ਵੇਖ ਕੇ ਹੈਰਾਨ ਨੇ ਉੱਥੇ ਪਿੰਡ ਦੇ ਕੁਝ ਨੌਜਵਾਨਾਂ ਨੇ ਮੰਤਰੀ ਹਰਪਾਲ ਸਿੰਘ ਚੀਮਾ ਦੇ ਕੋਲ ਖੜਕੇ ਉਹਨਾਂ ਦੀ ਖੂਬ ਪ੍ਰਸ਼ੰਸਾ ਕੀਤੀ ਹੈ ਤੇ ਕਿਹਾ ਕਿ ਅੱਜ ਤੱਕ ਕਦੇ ਵੀ ਅਜਿਹਾ ਨਹੀਂ ਹੋਇਆ ਕਿ ਪਿੰਡਾਂ ਦੇ ਵਿੱਚ ਜਾ ਕੇ ਖੁਦ ਮੰਤਰੀ ਵਿਕਾਸ ਕਾਰਜਾਂ ਦੇ ਲਈ ਲੱਖਾਂ ਰੁਪਏ ਦੀ ਗ੍ਰਾਂਟਾ ਦੇ ਰਹੇ ਹੋਣ ਤੇ ਪਿੰਡ ਦੇ ਲੋਕਾਂ ਨੂੰ ਤਾਂ ਵਿਆਹ ਜਿੰਨਾ ਚਾੜ੍ਹਿਆ ਹੋਇ ਜਦ ਮੰਤਰੀ ਹਰਪਾਲ ਚੀਮਾ ਦੜਬਾ ਹਲਕੇ ਦੇ ਕਈ ਪਿੰਡਾਂ ਦੇ ਵਿੱਚ ਲੱਖਾਂ ਰੁਪਿਆ ਦੀ ਗ੍ਰਾਂਟਾ ਵਿਕਾਸ ਕਾਰਜ ਦੇਣ ਦੇ ਲਈ ਪਹੁੰਚੇ ਤੇ ਇਸ ਮੌਕੇ ਹਰਪਾਲ ਚੀਮਾ ਨੇ ਕਿਹਾ ਕਿ ਦੜਬਾ ਹਲਕੇ ਦੇ ਕਈ ਖੇੜਲੇ ਪਿੰਡ ਜੋ ਕਿ ਵਿਕਾਸ ਪੱਖੋਂ ਪਛੜ ਗਏ ਨੇ ਉਹਨਾਂ ਦਾ ਪਹਿਲ ਦੇ ਆਧਾਰ ਤੇ ਵਿਕਾਸ ਕਰਵਾਇਆ ਜਾ ਰਿਹਾ ਹੈ ਉਹਨਾਂ ਨੇ ਕਿਹਾ ਕਿ ਬਹੁਤ ਸੜਕਾਂ ਕਈ ਕਈ ਸਾਲਾਂ ਤੋਂ ਬੜੀਆਂ ਹੀ ਨਹੀਂ ਜੋ ਕਿ ਹੁਣ ਬਣਾਈਆਂ ਜਾ ਰਹੀਆਂ ਨੇ ਤੇ ਉਹਨਾਂ ਐ ਵੀ ਕਿਹਾ ਕਿ ਮੈਨੂੰ ਦੜਬਾ ਹਲਕੇ ਦੇ ਲੋਕਾਂ ਨੇ ਇੰਨੇ ਕੰਮ ਕਰਨ ਜੋਗਾ ਬਣਾਇਆ ਇਸ ਲਈ ਵਿਕਾਸ ਹੋ ਰਹੇ ਨੇ ਜਿਸ ਦਾ ਸਿਹਰਾ ਉਹਨਾਂ ਹਲਕੇ ਦੇ ਲੋਕਾਂ ਨੂੰ ਦਿੱਤਾ ਸਾਹਿਬ ਜੀ ਵਾਈਗਰੂ ਜੀ ਕੀ ਫਤਿਹ ਅਸੀਂ ਮੰਤਰੀ ਸਾਹਿਬ ਦਾ ਸਾਡੇ ਹਰਪਾਲ ਸਿੰਘ ਜੀ ਚੀਮਾ ਬਹੁਤ ਹੀ ਸਤਿਕਾਰਯੋਗ ਨੇ ਸਾਡੇ ਹਲਕੇ ਦੇ ਔਰ ਬਹੁਤ ਵੱਡੀ ਜ਼ਿੰਮੇਵਾਰੀ ਇਹਨਾਂ ਦੀ ਇਕੱਲੇ ਸਾਡੇ ਹਲਕੇ ਦਾ ਕੰਮ ਨਹੀਂ ਜੀ ਇਕੱਲੇ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਇਹਨਾਂ ਕੋਲੇ ਅਸੀਂ ਤਾਂ ਇਹਨਾਂ ਨੂੰ ਜਾਨੀ ਕਿ ਇੱਕ ਆਪਣੇ ਸੀਐਮ ਸਾਹਿਬ ਹੀ ਸਮਝਦੇ ਆ ਸੀਐਮ ਸਾ ਸਾਡੇ ਹੈਗੇ ਨੇ ਭਗਵੰਤ ਮਾਨ ਜੀ ਪਰ ਅਸੀਂ ਇਹਨਾਂ ਨੂੰ ਸਮਝਦੇ ਕਿਉਂਕਿ ਸਾਡੇ ਤੋਂ ਦੋ ਵਾਰੀ ਵਿਧਾਇਕ ਨੇ ਇਸ ਵਾਰ ਇਹਨਾਂ ਨੂੰ ਮੰਤਰੀ ਬਣਾਇਆ ਜੀ ਤੇ ਸਾਡੀਆਂ ਬਹੁਤ ਹੀ ਜ਼ਿਆਦੇ ਅਸੀਂ ਦਿਲਾਂ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦੇ ਆ ਸਾਡੇ ਪਿੰਡ ਨੂੰ 40 ਲੱਖ ਰੁਪਇਆ ਦੇ ਕੇ ਜਾਨੇ ਸਾਡੇ ਤੇ ਜਾਨੀ ਕਿ ਕੋਪਕਾਰ ਕੀਤਾ ਜੀ ਸਾਡੀਆਂ ਬਹੁਤ ਪਿਛਲੀਆਂ ਸਰਕਾਰਾਂ ਤੋਂ ਵੀ ਅਸੀਂ ਬੜੀਆਂ ਬੇਨਤੀਆਂ ਕੀਤੀਆਂ ਨੇ ਪਰ ਸਾਡੀ ਜਾਨੀ ਕਿ ਉਹਨਾਂ ਨੇ ਬੇਨਤੀ ਕਿਸੇ ਨੇ ਕਬੂਲ ਨਹੀਂ ਕੀਤੀ ਜੀ ਲਾਰੇ ਲਾਉਂਦੇ ਸੀ ਵੀ ਹਾਂਜੀ ਅੱਜ ਦੇਵਾਂਗੇ ਕੱਲ੍ਹ ਦੇਵਾਂਗੇ ਪਰ ਮੰਤਰੀ ਸਾਹਮਣੇ ਸਾਨੂੰ 1 ਸਾਲ ਹੋ ਗਿਆ ਸਾਡੀ ਪੰਚਾਇਤ ਬਣੀ ਨੂੰ ਜੀ ਸਾਡੇ ਕੋਲੇ ਬਹੁਤ ਹੀ ਬਹੁਤ ਹੀ ਸਾਨੂੰ ਸਤਕਾਰ ਮਿਲਦਾ ਇਹਨਾਂ ਦਾ ਤੇ ਹਰੇਕ ਕੰਮ ਨੂੰ ਕਦੇ ਕਿਸੇ ਕੰਮ ਨੂੰ ਸਾਨੂੰ ਨਾ ਨਹੀਂ ਕੀਤੀ ਇਹ ਹੁਣ ਵੀ ਸਾਨੂੰ 40 ਲੱਖ ਰੁਪਏ ਦੇ ਕੇ ਅੱਜ ਇਹਨਾਂ ਨੇ ਕਹੇ ਵੀ ਤੁਸੀਂ ਕੰਮ ਸ਼ੁਰੂ ਕਰੋ ਜਿੰਨਾ ਕੋਈ ਘਾਟਾ ਵਾਧਾ ਹੋਊਗਾ ਆਪਾਂ ਪੂਰਾ ਕਰਾਂਗੇ। ਐ ਕਰੋ ਜੀ। ਕਦੇ ਸੋਚਿਆ ਵੀ ਘਰੇ ਆ ਕੇ ਮੰਤਰੀ ਸਾਹਿਬ ਖੁੱਤ ਨਹੀਂ ਜੀ ਨਹੀਂ ਜੀ ਸਾਡੇ ਕੋਲੇ ਜੀ ਕਿਤੇ ਸਾਨੂੰ ਤਾਂ ਜੀ ਮੰਤਰੀ ਸਾਹਿਬ ਸਾਨੂੰ ਤਾਂ ਐਮਐਲਏ ਸਾਹਿਬ ਨਹੀਂ ਮਿਲਦੇ ਜੀ ਕੋਈ ਸਾਡੇ ਪਿੰਡ ਆਣੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ। ਅਸੀਂ ਜਾਂਨੇ ਆਣਾਂ ਕੋਲੇ ਤੜਬੇ ਜਾਂਨੇ ਜੀ ਸੰਗਰੂਰ ਜਾਂਨੇ ਜਿੱਥੇ ਵੀ ਜਾਂਨੇ ਸਾਨੂੰ ਪੂਰਾ ਸਤਿਕਾਰ ਮਿਲਦਾ ਹੈ ਬਿਲਕੁਲ ਇੱਕ ਭਾਈਚਾਰੇ ਦੀ ਤੌਰ ਤੇ ਸਾਨੂੰ ਮਿਲਦੇ ਨੇ ਜੀ ਇਹ। ਕੋਈ ਵੀ ਅਸੀਂ ਸਰਪੰਚ ਸਾਹਿਬ ਤੇ ਕੋਈ ਮੈਂਬਰ ਸਾਹਿਬਾਨੇ ਕੋਈ ਵੀ ਆਮ ਵੀ ਵਿਅਕਤੀ ਹੈ ਨਾ ਤੇ ਦਫਤਰ ਚ ਲਿਆ ਜਾਵੇ ਸਾਡੀ ਭੰਜੀ ਨੇ ਬੜੇ ਸਤਿਕਾਰਯੋਗ ਨੇ ਇਹ ਇਹਨਾਂ ਕੋਲੇ ਚਲੇ ਜਾਈਏ ਸੀ ਸਾਡੀ ਹਰ ਇੱਕ ਗੱਲ ਚੀਮਾ ਸਾਹਿਬ ਨੂੰ ਕਈ ਵਾਰੀ ਬਿਜੀ ਹੁੰਦੇ ਨੇ ਅਸੀਂ ਭੰਜੀ ਕੋਲੇ ਜਾਂਦੇ ਆ ਤੇ ਇਹ ਸਾਡੀ ਗੱਲ ਅੱਗੇ ਪਹੁੰਚਾਉਂਦੇ ਨੇ ਜੀ ਅਸੀਂ ਮਾਤਰੀ ਦਾ ਲਾਸਟ ਪਿੰਡ ਮੰਨਿਆ ਜਾਂਦਾ ਸੀ ਆ ਪਛੜਾਵਾ ਪਿੰਡ ਮੰਨਿਆ ਜਾਂਦਾ ਸੀ ਉਹਦਾ ਅਜ ਮਾਤਰੀ ਸਾਹਿਬ ਖੁਦ ਤੁਹਾਡੇ ਪਿੰਡ ਦੇ ਵਿੱਚ ਬੈ ਕੇ ਤੁਹਾਡੇ ਵਿਕਾਸ ਕਾਰਜਾਂ ਬਾਰੇ ਚਰਚਾ ਕਰਨ ਕਿਵੇਂ ਲੱਗ ਰਹੀ ਸਾਨੂੰ ਜੀ ਬਹੁਤ ਜ਼ਿਆਦਾ ਖੁਸ਼ੀ ਹੈ ਅੱਜ ਸਾਨੂੰ ਐ ਨਹੀਂ ਪਤਾ ਰਾਦੀ ਮਾਤਰੀ ਸਾਹਿਬ ਨੂੰ ਅਸੀਂ ਬਿਠਾਈਏ ਕਿੱਥੇ ਅਸੀਂ ਕੀ ਕਰੀਏ ਇਹਨਾਂ ਕਿਉਂਕਿ ਅੱਜ ਤੱਕ ਸਾਨੂੰ ਇਹ ਕਦੇ ਇਹ ਚੀਜ਼ਾਂ ਸਾਡੇ ਤੋਂ ਬਹੁਤ ਦੂਰ ਸੀਗੀਆਂ ਜੀ ਇਹ ਕਦੇ ਅਸੀਂ ਸੋਚਨੇ ਦੀ ਵੀ ਮੰਤਰੀ ਸਾਹਿਬ ਵੀ ਸਾਡੇ ਕੋਲੇ ਆ ਜਾਣਗੇ ਔਰ ਸਰਪੰਚ ਸਾਹਿਬ ਦੇ ਘਰ ਨਹੀਂ ਤਾਂ ਜ਼ਿਆਦਾਤਰ ਆਮ ਤਰਤੇ ਹੁੰਦੇ ਵੀ ਦਿੜਬੇ ਆ ਜੋ ਜੀ ਤੁਹਾਨੂੰ ਉੱਥੇ ਤੁਹਾਡੀ ਗਰੰਟ ਹੈ ਜੋ ਤੁਹਾਡਾ ਹੈਗਾ ਜੀ ਤੁਹਾਨੂੰ ਉੱਥੇ ਮਿਲ ਜੂਗਾ ਜੀ ਇਹ ਜੀ ਦਾ ਖਾਲਸਾ ਜੀ ਵੈਗਰੂ ਜੀ ਕੀ ਫਤਿਹ ਅੱਜ ਸਾਡੇ ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਸਾਡੇ ਪਿੰਡ ਵਿੱਚ ਪਹੁੰਚੇ ਨੇ ਜੋ ਕਿ ਸਾਨੂੰ ਸਾਡੇ ਪਿੰਡ ਦੇ ਵਿਕਾਸ ਲਈ 40 ਲੱਖ ਰੁਪਏ ਦਾ ਚੈੱਕ ਦੇ ਕੇ ਗਏ ਨੇ ਨਾ ਹੀ ਸਾਨੂੰ ਸੋਚਿਆ ਸੀ ਵੀ ਅੱਜ ਤੱਕ ਕਿਸੇ ਮੰਤਰੀ ਸਾਹਿਬ ਨੇ ਜਾਂ ਕਿਸੇ ਸਰਕਾਰ ਨੇ ਸਾਨੂੰ ਜਾਂ ਸਾਡੇ ਪਿੰਡ ਨੂੰ ਐਡਾ ਵੱਡੀ ਅਮਾਉਂਟ ਦਾ ਚੈੱਕ ਕਦੇ ਦਿੱਤਾ ਹੈ ਇਹ ਮੰਤਰੀ ਸਾਹਿਬ ਨੇ ਸਾਨੂੰ ਆਹ ਫੋਨ ਕਰਕੇ ਕਿਹਾ ਵੀ ਤੁਸੀਂ ਅੱਜ ਆਪਣੇ ਪਿੰਡ ਪਿਆਰ ਰਹੋ ਵੀ ਅਸੀਂ ਆ ਜਾ ਰਹੇ ਹਾਂ ਤੁਹਾਨੂੰ ਚੈੱਕ ਦੇਣ ਲਈ ਅਜੇ ਤੋਂ ਪਹਿਲਾਂ ਕਿਸੇ ਵੀ ਸਰਕਾਰ ਨੇ ਅਸੀਂ ਉਹਨਾਂ ਦੇ ਕੋਲ ਜਾਂਦੇ ਰਹੇ ਹਾਂ ਉਹਨਾਂ ਨੇ ਅੱਜ ਤੱਕ ਸਾਨੂੰ ਉੱਥੇ ਗਿਆ ਨੂੰ ਪੈਸੇ ਨਹੀਂ ਦਿੱਤੇ ਪਰ ਇਹ ਸਾਡੇ ਪਿੰਡ ਦੇ ਵਿਕਾਸ ਲਈ ਆਪ ਸਾਨੂੰ ਫੋਨ ਕਰਕੇ ਇੱਥੇ ਪਹੁੰਚੇ ਨੇ ਵੀ ਅਸੀਂ ਤੁਹਾਨੂੰ ਪੈਸੇ ਦੇ ਕੇ ਜਾ ਰਹੇ ਹਾਂ ਤੁਹਾਡੇ ਪਿੰਡ ਦੇ ਕਿਸੇ ਵੀ ਕੰਮ ਕਾਰਜ ਲਈ ਹੋਰ ਕਾਸੇ ਲਈ ਪੈਸੇ ਦੀ ਜ਼ਰੂਰਤ ਆ ਕਿਸੇ ਵੀ ਕੰਮ ਦੀ ਜ਼ਰੂਰਤ ਆ ਤਾਂ ਅਸੀਂ ਤੁਹਾਡੇ ਨਾਲ ਖੜੇ ਹਾਂ ਸਾਨੂੰ ਫੋਨ ਕਰੋ ਜੇ ਅਸੀਂ ਨਹੀਂ ਮਿਲਦੇ ਤਾਂ ਸਾਡੇ ਦਫ਼ਤਰ ਫੋਨ ਕਰੋ ਸਾਡੇ ਇਹਨਾਂ ਦੇ ਦਫ਼ਤਰ ਬੋਲੋ ਵੀ ਸਾਡੇ ਪਿੰਡ ਨੂੰ ਤੇ ਸਾਡੇ ਇਲਾਕੇ ਨੂੰ ਪੂਰਾ ਸਹਿਯੋਗ ਆ ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਤੀ ਸਰ ਕੀ ਮੈਂ ਦੇਖਦੇ ਹਾਂ ਬੜਾ ਅੱਜ ਪਿੰਡ ਦੇ ਵਿੱਚ ਵਿਆਵਰਗਾ ਚਾ ਚੜਿਆ ਜਦੋਂ ਤੁਸੀਂ ਪਿੰਡ ਦੇ ਵਿੱਚ ਬੜੇ ਹੈਗੇ ਹੋ ਇੰਟਰ ਹੋਏ ਹੋਗੇ 40 ਲੱਖ ਦਾ ਚੈੱਕ ਲੈ ਕੇ ਕਿਤੇ ਵੀ ਘਰ ਪਹੁੰਚੋ ਇਹਨਾਂ ਦੇ ਕਿਸ ਤਰ੍ਹਾਂ ਦਾ ਮਾਹੌਲ ਆ ਜਾ ਰਿਹਾ ਹੈ ਅ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਦੀ ਪੰਚਾਇਤ ਨੂੰ ਸਾਰੇ ਪਿੰਡ ਦੇ ਨਿਵਾਸੀਆਂ ਨੂੰ ਮੁਬਾਰਕਬਾਦ ਦੇਣੀ ਚਾਹਨਾਗਾ ਕਿ ਇਹਨਾਂ ਦੀ ਕਾਫੀ ਲੰਬੇ ਸਮੇਂ ਤੋਂ ਮੰਗ ਸੀ ਕਿ ਗੰਦੇ ਪਾਣੀ ਦਾ ਜਿਹੜਾ ਨਿਕਾਸ ਕੀਤਾ ਜਾਵੇ ਉਹ ਦ ਹਲਕੀ ਕੀਤਾ ਜਾਵੇ ਅੱਜ ਉਹਦੇ ਲਈ 40 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਆ ਉਹ ਜਾਰੀ ਕੀਤੀ ਹੈ ਮੈਂ ਖੁਦ ਇਹਨਾਂ ਦੇ ਘਰ ਆ ਕੇ ਚੱਕ ਦੇਣ ਆਇਆਂਗਾ ਕਿਉਂਕਿ ਜਦੋਂ ਘਰ ਆਉਣੇ ਆਂਗੇ ਉੱਥੇ ਬਹੁਤ ਸਾਰੇ ਚੀਜ਼ਾਂ ਜਿਹੜੀਆਂ ਸਮੱਸਿਆਵਾਂ ਦਾ ਵੀ ਪਤਾ ਲੱਗਦਾ ਖੁੱਲਕੇ ਗੱਲ ਕਰਦੇ ਆ ਜਦੋਂ ਕਿਤੇ ਜਿਆਦਾ ਇਕੱਠ ਹੁੰਦੇ ਨੇ ਉੱਥੇ ਗੱਲ ਨਹੀਂ ਹੁੰਦੀ ਹੈਗੀ ਉੱਥੇ ਜਿਆਦਾ ਰਾਸ਼ ਹੋ ਜਾਂਦਾ ਹੈਗਾ ਘਰ ਚ ਆਇਆ ਹੁਣ ਪਰਿਵਾਰ ਦੀ ਤਰ੍ਹਾਂ ਸਾਰੀਆਂ ਗੱਲਾਂ ਸੁਣ ਕੇ ਜਿਹੜੀਆਂ ਹੋਰ ਵੀ ਕਮੀਆਂ ਹੋਣਗੀਆਂ ਉਹ ਦੂਰ ਕਰਾਂਗੇ ਸੋ ਬਿਲਕੁਲ ਡਵੈਲਪਮੈਂਟ ਜਿਹੜੀ ਆ ਬਕਾਤ ਜਿਹੜਾ ਉਹ ਹਲਕਾ ਦੜਬਾ ਦਾ ਲਗਾਤਾਰ ਜਾਰੀ ਹੈ ਇਹ ਆਖਰੀ ਪਿੰਡਾਂ ਘਨੌੜ ਰਾਜਪੂਤਾਂ ਤੋਂ ਇਸ ਤੋਂ ਬਿਨਾ ਪਹਿਲਾਂ ਵੀ ਢੰਡਿਆਲ ਉਹ ਵੀ ਆਖਰੀ ਪਿੰਡ ਸੀ ਉੱਥੇ ਵੀ ਕੰਮਾਂ ਦੀ ਸ਼ੁਰੂਆਤ ਕਰਵਾ ਕੇ ਆਈ ਸੀ ਸਾਰੇ ਪਿੰਡਾਂ ਦਾ ਚਾਹੇ ਅੰਦਰਲੇ ਪਿੰਡ ਨੇ ਚਾਹੇ ਬਾਹਰਲੇ ਪਿੰਡ ਨੇ ਮੇਰੇ ਪੂਰੀ 100% ਕੋਸ਼ਿਸ਼ ਹੈ ਕਿ ਹਰੇਕ ਪਿੰਡ ਦੇ ਅੰਦਰ 100% ਜਿਹੜਾ ਵਿਕਾਸ ਹੋਵੇ ਤਾਂ ਕਿ ਲੋਕ ਜਿਹੜੇ ਨੇ ਕਿ ਉਹ ਆਪਣੀ ਜ਼ਿੰਦਗੀ ਅچھے ਤਰੀਕੇ ਨਾਲ ਬਤੀਤ ਕਰ ਸਕਣ ਪਿੰਡ ਦੀਆਂ ਕੁਝ ਸੜਕਾਂ ਨੂੰ ਲੈ ਕੇ ਜੀ ਤੁਸੀਂ ਖੁਦ ਚਰਚਾ ਕੀਤੀ ਹੈਗੀ ਹੈ ਕਿ ਬੱਲੇ ਲੰਬੇ ਸਮੇਂ ਤੋਂ ਇਹ ਸੜਕਾਂ ਦੀ ਮੰਗ ਸੀਗੀ ਪਰ ਤੁਸੀਂ ਅਸ਼ਕ ਇਹਨਾਂ ਨੇ ਨਹੀਂ ਕਿ ਆ ਤੁਸੀਂ ਆਪ ਧਿਆਨ ਦਿੱਤਾ ਇਸ ਵੱਲ ਨਹੀਂ ਮੇਰੇ ਜਦੋਂ ਉਹ ਇਹ ਹੀ ਹੈ ਨਾ ਜੇ ਤੁਸੀਂ ਪਹੁੰਚਦੇ ਹੋ ਖੁਦ ਜਾ ਕੇ ਦੇਖਦੇ ਹੋ ਮੈਨੂੰ ਧਿਆਨ ਚਾਹੇ ਕਿ ਦੋ ਸੜਕਾਂ ਬਣਨ ਵਾਲੀਆਂ ਨੇਗੀਆਂ ਬਿਲਕੁਲ ਮੈਂ ਔਨ ਸਾਰੀ ਜਿਹੜਾ ਆਦੇਸ਼ ਆ ਉਹ ਅਧਿਕਾਰੀਆਂ ਨੂੰ ਦਿੱਤਾ ਕਿ ਦੋਨੇ ਸੜਕਾਂ ਦਾ ਐਸਟੀਮੇਟ ਲਾਓ ਤਾਂ ਕਿ ਆਪਾਂ ਸੜਕਾਂ ਲੋਕ ਜੇ ਮੰਤਰੀ ਜਾਊਗਾ ਹੀ ਲੋਕਾਂ 'ਚ ਫਿਰ ਸਮੱਸਿਆਵਾਂ ਦਾ ਪਤਾ ਨਹੀਂ ਲੱਗਦਾ ਸਮੱਸਿਆਵਾਂ 'ਚ ਕਈ ਵਾਰ ਬੰਦਿਆਂ ਦੀ ਅਪ੍ਰੋਚ ਨਹੀਂ ਹੁੰਦੀ ਪਹੁੰਚ ਨਹੀਂ ਸਕਦੇ ਸੋ ਜਦੋਂ ਤੁਸੀਂ ਆ ਪਹੁੰਚਦੇ ਹੋ ਚਾਹੇ ਮੈਂ ਕਹਿੰਦਾ ਸਾਲ 'ਚ ਇੱਕ ਵਾਰ ਪਹੁੰਚੋ 2 ਸਾਲ 'ਚ ਇੱਕ ਵਾਰ ਪਹੁੰਚੋ ਪਹੁੰਚ ਕੇ ਜਾ ਕੇ ਸਾਰੀਆਂ ਗੱਲਾਂ ਪਤਾ ਲੱਗ ਜਾਂਦੀਆਂ ਨੇ ਉਹ ਉਹਨਾਂ ਮਸਲਿਆਂ ਦਾ ਹੱਲ ਵੀ ਹੋ ਜਾਂਦਾ ਹੈਗਾ ਸੋ ਹੁਣ ਜਿਹੜੀਆਂ ਮੰਗਾਂ ਮੈਨੂੰ ਪਤਾ ਲੱਗੀਆਂ ਨੇ ਕਿਆਂ ਆਉਣ ਵਾਲੇ ਸਮੇਂ 'ਚ ਸਾਰੀਆਂ ਮੰਗਾਂ ਦਾ ਹੱਲ ਕਰਾਂਗੇ ਬਹੁਤ ਸਾਰੇ ਲੋਕ ਤੁਹਾਨੂੰ ਵਿਕਾਸ ਕੁਰਸ਼ ਵਜੋਂ ਕਹਿੰਦੇ ਹੈਗੇ ਨਹੀਂ ਜਿਵੇਂ ਲੱਗਦਾ ਤੁਹਾਨੂੰ ਕੀ ਕੀ ਲੁੰਗ ਦੇ ਦੇਖੋ ਵਕਾਤ ਜਿਹੜਾ ਉਹ ਇਨ੍ਹਾਂ ਭਰਾਵਾਂ ਦੇ ਸਿਰ ਤੇ ਹੋ ਰਿਹਾ ਇਹ ਸੰਗਤ ਦੇ ਸਿਰ ਤੇ ਹੋ ਰਿਹਾ ਇਹਨਾਂ ਦੇ ਪਿਆਰ ਦੇ ਸਿਰ ਤੇ ਹੋ ਰਿਹਾ ਇਹਨਾਂ ਦਾ ਜਿਹੜਾ ਸਹਿਯੋਗ ਆ ਤੇ ਸਿਰ ਤੇ ਹੋ ਰਿਹਾ ਦੋ ਵਾਰ ਇਹਨਾਂ ਨੇ ਮੈਨੂੰ ਹਲਕਾ ਦੜਵਾ ਦੀ ਨਮਾਇਦਗੀ ਕਰਨ ਦਾ ਮੌਕਾ ਦਿੱਤਾ ਔਰ ਪਹਿਲੀ ਵਾਰ ਦੂਜੀ ਵਾਰ ਤਾਂ ਮੈਂ ਸਮਝਦਾ ਰਿਕਾਰਡ ਜਿਹੜਾ ਪੰਜਾਬ ਦਾ ਰਿਕਾਰਡ ਪਹਿਲੀ ਵਾਰ ਬਣਿਆਗਾ ਉਹ ਦੜਬੇ ਹਲਕੇ ਨੇ ਬਣਾਇਆਗਾ ਕਿ ਇੰਨੀਆਂ ਵੋਟਾਂ 52000 ਤੋਂ ਵੱਧ ਦੇ ਵੋਟਾਂ ਦੇ ਫਰਕ ਦੇ ਨਾਲ ਜਿਤਾ ਕੇ ਮੈਨੂੰ ਪੰਜਾਬ ਦੀ ਅਸੈਂਬਲੀ ਚ ਭੇਜਿਆਗਾ ਤਾਂ ਜਿੱਡੇ ਵੱਡੇ ਫਰਕ ਦਿਨਾਂ ਮੈਨੂੰ ਜਿਤਾ ਕੇ ਅਸੈਂਬਲੀ ਚ ਭੇਜਿਆ ਮੇਰਾ ਵੀ ਫਰਜ ਬਣਦਾ ਕਿ ਮੈਂ ਓਡੇ ਵੱਡੇ ਹੀ ਜਿਹੜਾ ਹੈਗਾ ਤਰੀਕੇ ਦੇ ਨਾਲ ਜਿੰਨਾ ਇਹਨਾਂ ਨੇ ਪਿਆਰ ਬਖਸ਼ਿਆ ਮੈਨੂੰ ਓਨਾ ਹੀ ਪਿਆਰ ਮੈਂ ਕਰਕੇ ਹਲਕੇ ਦਾ ਵਿਕਾਸ ਕਰਾਂ ਓਨਾ ਹੀ ਮੈਂ ਜ਼ੋਰ ਜਿਹੜਾ ਹਲਕੇ ਦੇ ਵਿਕਾਸ ਕਰਜ ਤੇ ਲਾਦਾ ਕਾਉਂਸਲ ਦੀ ਹੱਟੀ ਵਾਲਿਆਂ ਦਾ ਨਵਾਂ ਸ਼ੋਰੂਮ ਟੌਪ ਕਲੈਕਸ਼ਨ ਖੁੱਲ ਚੁਕਿਆ ਤੇ ਇੱਥੇ ਬਲੂ ਡਾਟ ਕੰਪਨੀ ਦੀਆਂ ਇਲਾਕੇ ਦੇ ਹਰ ਸਕੂਲ ਦੀਆਂ ਵਰਦੀਆਂ ਵਧੀਆ ਤੇ ਘੱਟ ਰੇਟਾਂ ਦੇ ਮਿਲਦੀਆਂ ਨੇ ਇਸ ਤੋਂ ਇਲਾਵਾ ਮਿਲਣਗੇ ਹਰ ਤਰ੍ਹਾਂ ਦੇ ਡਿਜ਼ਾਈਨਰ ਕੱਪੜੇ ਜਿਵੇਂ ਕਿ ਪੈਂਟ ਕੋਟ ਸ਼ਰਟ ਬਲੇਜ਼ਰ ਟਰੈਕਸੂਟ ਬੱਚਾ ਦੇ ਫੈਂਸੀ ਕਪੜੇ ਉਹ ਵੀ ਘਟੇਟਾ ਤੇ 3100 ਦੀ ਸ਼ਾਪਿੰਗ ਤੇ ਮਿਲਣਗੇ 에어ਪੋਰਟ ਤੇ 스마트ਪੋਰਟ 5100 ਦੀ ਸ਼ਾਪਿੰਗ ਤੇ ਲਿਆ ਜਾਓ ਆਪਣੇ ਨਾਲ ਦੋਵੇਂ ਗੇਟ ਅੱਜ ਹੀ ਪਹੁੰਚੋ ਟੌਪ ਕਲੈਕਸ਼ਨ ਜੁੱਤੀ ਮਾਰਕੀਟ ਦੇ ਬਿਲਕੁਲ ਸਾਹਮਣੇ ਨੇ ਰਾਮਾ ਡਾਕਟਰ ਦਿਲ